ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel, ਖੇਤੀ ਖਬਰ Facebook page. ਅੱਜ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਇਆ, ਬਹੁਤ ਹੀ ਘੈਂਟ ਵੀਡੀਓ ਲੈ ਕੇ ਆਇਆ। ਅੱਜ ਆਪਾਂ ਇਹੋ ਜਿਹੇ ਏਰੀਆ ਦੀ ਜ਼ਮੀਨ ਲੈ ਕੇ ਆਏ ਜਿੱਥੇ ਏਰੀਆ ਵੀ ਟੌਪ ਹੈ ਤੇ ਰੇਟ ਵੀ ਬਿਲਕੁਲ ਟੌਪ ਹੈ। ਰੇਟ ਰਹਿਣ ਵਾਲਾ ਜੀ ਪ੍ਰਤੀ ਕਿੱਲੇ ਦੇ ਹਿਸਾਬ ਨਾਲ 22 ਲੱਖ ਰੁਪਈਆ। ਠੀਕ ਹੈ ਜੀ, 22 ਲੱਖ ਰੇਟ ਦੇ ਵਿੱਚ ਬਹੁਤ ਘੈਂਟ ਜ਼ਮੀਨ ਲੈ ਕੇ ਆਏ ਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਆ ਤੁਹਾਨੂੰ। ਇਹਨਾਂ ਦਾ ਨੰਬਰ, ਏਰੀਆ, ਰੇਟ ਮੈਂ ਦੱਸ ਦਿੱਤਾ, ਸਾਰੀ ਜਾਣਕਾਰੀ ਦੇ ਦਿਆਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਦੀ ਐਡ, ਕੋਈ ਖੇਤੀਬਾੜੀ ਜ਼ਮੀਨ ਦੀ ਐਡ, ਟਰੈਕਟਰ, ਸੰਦ ਸੰਦੇੜੇ, ਕਿਸੇ ਵੀ ਚੀਜ਼ ਦੀ ਐਡ ਲਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਥੱਲੇ ਦਿੱਤਾ ਗਿਆ। ਦਿੱਤੇ ਨੰਬਰ ਤੇ ਤੁਸੀਂ 5-7 ਫੋਟੋਆਂ 5-7 ਮਿੰਟਾਂ ਦੀ HD 'ਚ ਬਣਾ ਕੇ ਵੀਡੀਓ ਸਾਨੂੰ ਭੇਜ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਲਗਾ ਦਿੱਤੀ ਜਾਊਗੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ। ਜੇਕਰ ਕਿਸੇ ਵੀ ਭੈਣ ਤੇ ਭਰਾ ਨੇ ਕੋਈ ਆਪਦੇ ਬਿਜ਼ਨਸ ਦੀ ਐਡ ਕਰਵਾਉਣੀ ਹੈ, ਕੋਈ ਲੋਕਲ ਬਿਜ਼ਨਸ ਆ ਉਹਨਾਂ ਦੇ, ਭਾਵੇਂ ਪਿੰਡ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਹੈ, ਕੋਈ ਦੁਕਾਨ ਦੀ ਐਡ ਲਵਾਉਣੀ ਆ, ਤਾਂ ਅਸੀਂ ਉਹਦੀ ਐਡ, ਪ੍ਰਮੋਸ਼ਨਲ ਐਡ ਵੀ ਕਰਦੇ ਹਾਂ। ਉਹਦੇ ਲਈ ਵੀ ਤੁਸੀਂ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਇਹ ਜ਼ਮੀਨ ਦਾ ਸੌਦਾ ਨਹੀਂ ਕਰ ਸਕਦੇ। ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਜੀ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਵੀਡੀਓ ਸਾਰੀ ਧਿਆਨ ਨਾਲ ਦੇਖੋ ਤੇ ਐਂਡ ਤੱਕ ਦੇਖੋ, ਕਿਉਂਕਿ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ। ਠੀਕ ਹੈ ਜੀ, ਸੋ ਵਧਦੇ ਹਾਂ ਆਪਣੀ ਅੱਜ ਦੀ ਵੀਡੀਓ ਵੱਲ। ਉਦੋਂ ਪਹਿਲਾਂ ਇੱਕ ਨੋਟ ਹੋਰ ਹੈ ਜੀ, ਜੇਕਰ ਤੁਹਾਨੂੰ ਵੀ ਕੋਈ ਆਪਦੇ ਪਸੰਦੀਦਾ ਵਾਹਣ ਚਾਹੀਦਾ, ਆਪਦੇ ਏਰੀਏ ਦੇ ਵਿੱਚ ਚਾਹੀਦਾ, ਤਾਂ ਸਾਨੂੰ ਕਮੈਂਟਾਂ 'ਚ ਦੱਸ ਦਿਓ ਵੀ ਤੁਹਾਡਾ ਬਜਟ ਕਿੰਨਾ ਕੁ ਆ, ਤੁਸੀਂ ਕਿੰਨੇ ਕੁ ਪੈਸੇ ਵਾਲਾ ਵਾਹਣ ਦੇਖ ਰਹੇ ਹੋ। ਤਾਂ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਰੇਕ ਵੀਡੀਓ ਦੇ ਵਿੱਚ ਅਸੀਂ ਸਾਰੇ ਕਮੈਂਟ ਪੜ੍ਹਦੇ ਹਾਂ ਤੇ ਉਹ ਕਮੈਂਟਾਂ ਦੇ ਹਿਸਾਬ ਨਾਲ ਅਸੀਂ ਅਗਲੀ ਵੀਡੀਓ ਫਿਰ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਸਕਾਂਗੇ ਜੀ। ਸੋ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਵੀਡੀਓ ਕਰਦੇ ਹਾਂ ਸ਼ੁਰੂਆਤ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਬਾਈ, ਪ੍ਰਤੀ ਏਕੜ 22 ਲੱਖ ਰੁਪਏ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਹੁਣ ਮੈਂ ਤੁਹਾਨੂੰ ਸਾਰੀ ਜ਼ਮੀਨ ਬਾਰੇ ਦੱਸ ਦਿੰਦਾ ਜੀ। ਇਹ ਆਪਣੇ ਕੋਲੇ ਕੁੱਲ ਜਿਹੜੀ ਜ਼ਮੀਨ ਆਈ ਹੈ ਜੀ, 35 ਕਿੱਲੇ ਜ਼ਮੀਨ ਆਈ ਆ। ਟੱਕ ਬਿਲਕੁਲ ਵੱਡਾ ਟੱਕ ਆਇਆ ਜੀ, ਖੁੱਲਾ ਡੁੱਲਾ ਹਨਾ ਜ਼ਮੀਨ ਦਾ। 35 ਕਿੱਲੇ ਜ਼ਮੀਨ ਆਈ ਹੈ, ਜਿਹਦੇ ਵਿੱਚੋਂ ਤੁਹਾਨੂੰ 15 ਕਿੱਲਿਆਂ ਵਿੱਚ ਪਪੂਲਰ ਲੱਗਿਆ ਹੋਇਆ ਮਿਲੂਗਾ ਜੀ। 15 ਕਿੱਲਿਆਂ ਦੇ ਵਿੱਚ ਪਪੂਲਰ ਲੱਗਿਆ ਹੋਇਆ। 20 ਕਿੱਲੇ ਖੇਤੀਯੋਗ ਜ਼ਮੀਨ ਜਿਹੜੀ ਬਚਦੀ ਆ, ਉਹ ਵਧੀਆ, ਪੂਰੀ ਵਧੀਆ ਜ਼ਮੀਨ ਹੈ ਜੀ। ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਰਾਹ ਪਹੀ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਹੈਗਾ। ਵਧੀਆ ਸਾਫ ਸੁਥਰੀ ਵਧੀਆ ਜ਼ਮੀਨ ਹੈ ਜੀ ਤੇ ਸਾਰੀਆਂ ਫਸਲਾਂ ਹੁੰਦੀਆਂ ਨੇ ਜੀ। ਪਪੂਲਰ ਲੱਗਾ ਹੋਇਆ 15 ਕਿੱਲਿਆਂ ਦੇ ਵਿੱਚ, ਪਲਾਂਟੇਸ਼ਨ ਕਰੀ ਹੋਈ ਆ ਤੇ 20 ਕਿੱਲੇ ਤੁਹਾਨੂੰ ਮੈਂ ਦੱਸਿਆ ਜੀ ਵੀ ਖੇਤੀਯੋਗ ਜ਼ਮੀਨ ਹੈ ਜੀ। ਠੀਕ ਹੈ ਜੀ, ਬਾਕੀ ਆਪਾਂ ਲੋਕੇਸ਼ਨ ਦੀ ਗੱਲ ਕਰ ਲੈਂਦੇ ਆ। ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਪ੍ਰਤੀ ਕਿੱਲਾ 22 ਲੱਖ ਦੇ ਹਿਸਾਬ ਨਾਲ ਇਹ ਜ਼ਮੀਨ ਦੇਣੀ ਆ। ਬਾਕੀ ਰੇਟ ਆ ਜਿਹੜਾ ਮਾੜਾ ਮੋਟਾ ਬਾਈ ਜੀ ਉੱਪਰ ਨੀਚੇ ਜਿਹੜਾ ਮੌਕੇ ਤੇ ਹੋ ਜਾਂਦਾ, ਉਹ ਜਦੋਂ ਤੁਸੀਂ ਸੌਦਾ ਕਰੋਗੇ ਉਦੋਂ ਐਡਜਸਟਮੈਂਟ ਹੋ ਸਕਦਾ ਜੀ। ਠੀਕ ਹੈ, ਇਹ ਏਰੀਆ ਹੈਗਾ ਜੀ ਬੇਲਾ, ਰੋਪੜ, ਪੰਜਾਬ। ਠੀਕ ਹੈ ਜੀ, ਬੇਲਾ ਏਰੀਆ ਰੋਪੜ ਦੇ ਵਿੱਚ ਪੈ ਜਾਂਦਾ ਜੀ ਤੇ ਇਹ ਪੰਜਾਬ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਪਾਂ ਅੱਜ ਆਏ ਆ ਜੀ। ਬਾਕੀ ਤੁਹਾਨੂੰ ਪਤਾ ਹੀ ਵੀ ਜ਼ਮੀਨਾਂ ਦੇ ਰੇਟ ਆ ਜਿਹੜੇ ਬਹੁਤ ਉੱਪਰ ਜਾ ਰਹੇ ਨੇ, ਤਾਂ ਆਪਾਂ ਬਹੁਤ ਹੀ ਭਾਅ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਆ। ਤੇ ਜੇਕਰ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਦੋ ਨੰਬਰ ਹੈ ਮਾਲਕਾਂ ਦੇ, ਅਸੀਂ ਥੱਲੇ ਚਲਾ ਦਿੱਤੇ ਗਏ ਆ ਜੀ। ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਤੁਸੀਂ ਇਹ ਜ਼ਮੀਨ ਖਰੀਦ ਸਕਦੇ ਹੋ।
ਠੀਕ ਹੈ ਜੀ। ਬਾਕੀ ਜੇਕਰ ਤੁਹਾਨੂੰ ਇਹ ਜ਼ਮੀਨ ਪਸੰਦ ਆ ਗਈ, ਇਹ ਨੰਬਰਾਂ ਦੇ ਉੱਤੇ ਕੰਟੈਕਟ ਕਰਕੇ ਅਗਲੇ ਨਾਲ ਮੀਟਿੰਗ ਰੱਖ ਲਿਓ, ਜਾ ਕੇ ਵਾਹਣ ਦੇਖ ਲਿਓ ਸਾਰਾ, ਹਨਾ, ਗੱਲਬਾਤ ਤੁਸੀਂ ਜਾ ਕੇ ਦਿੱਤੀ ਹੋਈ ਜਾਣਕਾਰੀ ਤੇ ਉੱਥੇ ਤੁਸੀਂ ਦੇਖੋਗੇ ਜਾਣਕਾਰੀ ਮੈਚ ਕਰ ਗਈ ਤਾਂ ਤੁਸੀਂ ਆਪਦਾ, ਹਨਾ, ਦੇਖ ਭਾਲ ਕੇ ਆਪਦਾ ਬਿਆਨਾ ਕਰ ਸਕਦੇ ਹੋ ਜੀ, ਪੱਕੇ ਪੈਰਾਂ ਦੇ ਉੱਤੇ ਹੋ ਕੇ। ਤੇ ਆਪਣੇ ਚੈਨਲ ਉੱਤੋਂ ਕਿਸੇ ਵੀ ਤਰ੍ਹਾਂ ਦੀ ਆਨਲਾਈਨ ਟ੍ਰਾਂਜੈਕਸ਼ਨ ਦੀ ਅਸੀਂ ਸਲਾਹ ਨਹੀਂ ਦਿੰਦੇ। ਜੇ ਕੋਈ ਤੁਹਾਨੂੰ ਆਖੇ ਵੀ ਸਾਨੂੰ 50,000 10,000 ਪਾ ਦਿਓ ਸਾਈ ਦਾ, ਤਾਂ ਇਦਾਂ ਤੁਸੀਂ ਕਰਨ ਦੀ ਅਸੀਂ ਸਲਾਹ ਨਹੀਂ ਦਿੰਦੇ ਤੇ ਤੁਸੀਂ ਵੀ ਨਾ ਕਰਿਓ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਫਰਾਡ ਹੋ ਰਹੇ ਨੇ। ਨੰਬਰ ਦੇ ਰੱਖੇ ਨੇ, ਵਧੀਆ ਲੱਗਿਆ ਜਾ ਕੇ ਜ਼ਮੀਨ ਦੇਖਿਓ, ਦੇਖ ਕੇ ਤੁਹਾਨੂੰ ਚੰਗਾ ਲੱਗਿਆ, ਹਨਾ, ਤੁਸੀਂ ਅਗਲੇ ਨਾਲ ਡੀਲ ਕਰ ਲਿਓ। ਠੀਕ ਹੈ ਜੀ, ਕਿਉਂਕਿ ਇਹ ਆਪਣਾ ਲੱਖਾਂ ਕਰੋੜਾਂ ਦਾ ਸੌਦਾ ਹੈ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ ਵਿੱਚ ਜਰੂਰ ਦੱਸਿਓ। ਤੇ ਬਾਕੀ ਆਪਣੇ ਚੈਨਲ ਤੇ ਅਸੀਂ ਹੋਰ ਬਹੁਤ ਸਾਰੀਆਂ ਵੀਡੀਓ ਇਦੋਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ, ਉਹ ਵੀ ਜਾ ਕੇ ਜਰੂਰ ਦੇਖਿਓ। ਆਪਣੇ ਕੋਲੇ ਘੱਟ ਤੋਂ ਘੱਟ ਰੇਟ ਦੀਆਂ ਜ਼ਮੀਨਾਂ ਆ ਚੁੱਕੀਆਂ ਨੇ ਜੀ, ਤੇ ਵੱਧ ਤੋਂ ਵੱਧ ਹਾਈ ਕਮਰਸ਼ੀਅਲ ਜ਼ਮੀਨਾਂ ਵੀ ਪਈਆਂ ਨੇ ਆਪਣੇ ਕੋਲੇ। ਰਾਜਸਥਾਨ ਸਾਈਡ ਦੀਆਂ ਜ਼ਮੀਨਾਂ, ਕਈ ਵੀਰਾਂ ਨੂੰ ਹੁੰਦਾ ਰਾਜਸਥਾਨ 'ਚ ਰਜਿਸਟਰੀ ਨਹੀਂ ਹੁੰਦੀ, ਪਰ ਉਹ ਲੈਣਾ ਚਾਹੁੰਦੇ ਨੇ। ਆਪਣੇ ਕੋਲ ਰਜਿਸਟਰੀ ਵਾਲੀਆਂ ਜ਼ਮੀਨਾਂ ਰਾਜਸਥਾਨ ਦੀਆਂ 60-60 ਹਜ਼ਾਰ ਨੂੰ ਕਿੱਲਾ ਪਾ ਰੱਖੀਆਂ ਨੇ, ਉਹ ਵੀ ਜਾ ਕੇ ਚੈੱਕ ਕਰ ਸਕਦੇ ਹੋ। ਤੇ ਬਾਕੀ ਆਪਣੇ ਕੋਲ ਚੰਗੀਆਂ ਕਮਰਸ਼ੀਅਲ ਜ਼ਮੀਨਾਂ 1.5-1.5, 2-2 ਕਰੋੜ ਦਾ ਕਿੱਲਾ ਵੀ ਜਿਹੜਾ, ਹਨਾ, ਉਹ ਵੀ ਆਪਾਂ ਪਾ ਰੱਖਿਆ ਆਪਣੇ ਚੈਨਲ ਤੇ, ਉਹ ਵੀ ਚੈੱਕ ਕਰ ਲਿਓ। ਹਰ ਤਰ੍ਹਾਂ ਦੀ ਐਡ ਆਪਾਂ ਪਾ ਰਹੇ ਹਾਂ ਆਪਣੇ ਚੈਨਲ ਉੱਤੇ। ਤੇ ਬਾਕੀ ਤੁਸੀਂ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਆ ਇਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।